ਰਾਜੀ ਤੁਹਾਨੂੰ ਕਿਵੇਂ ਪਤਾ ਲੱਗਾ ਵੇ ਐਕਸੀਡੈਂਟ ਹੋਇਆ ਮੈਨੂੰ ਮੇਰੇ ਪਤੀ ਜਿਹੜਾ ਫੋਨ ਆਇਆ ਜੀ ਕਹਿੰਦਾ ਚਾਈ ਕਿੱਥੇ ਆ ਮੈਂ ਬੇਟੇ ਮੈਂ ਘਰ ਹੀ ਆ ਕਹਦਾ ਫਟਾਫਟ ਬਾਹਰ ਨਿਕਲੋ ਕਹਿੰਦਾ ਬਹੁਤ ਜ਼ਿਆਦਾ ਐਕਸੀਡੈਂਟ ਹੋਇਆ ਡਾਡੀ ਉਹਨੇ ਕਹਿੰਦਾ ਬਹੁਤ ਜ਼ਿਆਦਾ ਜ਼ਨ ਹੈ ਮੈਨੂੰ ਨਹੀਂ ਦੱਸ ਸਕੀ ਹੋਇਆ ਕਿ ਨਹੀਂ ਮੈਂ ਕਿੱਥੇ ਹੋਇਆ ਮੈਂ ਇਹ ਗੱਡੀ ਗੱਡੀ ਨਾਲ ਨਾਲ ਉੱਪਰ ਤੇ ਜਾਇਆ ਮੈਂ ਇਹਨੂੰ ਘਰੇ ਭੇਜਾਂ ਮੈਂ ਤੂੰ ਘਰੇ ਜਾ ਮੈਂ ਜਾਣਾ ਉੱਤੇ ਮੇਰੇ ਵੀਰ ਨਾਲ ਮੇਰੇ ਦੋਸਤ ਦੀ ਉਹਨੂੰ ਮੈਂ ਨਾਲ ਲੈ ਗਿਆ ਜਾਂਦੀ ਦੇਖੇ ਆ ਉਹ ਡੀ ਵਾਲੇ ਨੇ ਨਸ਼ਾ ਕੀਤਾ ਹੈ ਦੀ ਬੋਤਲ ਬੋਤਲ ਵਗੈਰਾ ਗੱਡੀ 'ਚ ਮਿਲੀ ਹੈ ਅਤੇ ਇਹ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਤੇ ਸੰਜਾ ਵਗੈਰਾ ਪੀਣਾਂ ਕਰਦੇ ਅਤੇ ਆਪਣੀ ਸਟੇਪ ਨੇ ਵੀ ਉਹਨੇ ਟਾਟੂ ਫਟਾਵੇ ਦੀ ਕੋਲ ਨਹੀਂ ਪੁਰਾ ਜਿਵੇਂ ਮੈਸੇਜ ਆ ਗਿਆ ਭਜਾਇਆ ਤੇ ਤੁਹਾਨੂੰ ਨਹੀਂ ਪਤਾ ਇਹ ਗੱਲ ਦਾ ਅਤੇ ਗੱਡੀ ਦੇ ਨਿੱਤੇ ਹੀ ਮਾਰਿਆ ਕਿ ਉਹਨੇ ਇਹਨੂੰ ਮੌਕੇ ਤੇ ਪੁਲਿਸ ਵਾਲੇ ਲੈ ਵੀ ਗਏ ਤੁਹਾਡੀ ਭਾਬੀ ਵਿੱਚ ਪਈ ਦੀ ਅਸੀ ਸਮੇਂ ਖੁਦ ਆਪ ਲੈ ਕੇ ਗਏ ਉਹਨਾਂ ਨੂੰ ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਮਯੂਐਸ ਭੇਜਿਆ ਸੰਤ ਐਬਨੀ ਬਾਅਦ ਚ ਪਤਾ ਲੱਗਿਆ ਵੀ ਜੱਦੀ ਡੈੱਥ ਵਰਦੀ ਹੋਇਆ ਉਹ ਵੀ ਮੁੰਡਾ 90 ਪੁਲਿਸ ਵਾਲੇ ਛੱਡ ਗਏ ਵੀ ਉਹਨਾਂ ਨੂੰ ਕੋਈ ਸਾਡੇ ਉਰੀ ਲੈ ਪਰ ਲਾਪਰਵਾਹੀ ਰਹੀ ਉਹਨਾਂ ਦੇ ਬੋਲ ਦਿੱਤਾ ਤਿੰਨੋਂ ਦਸਤਾਂਨ ਸਪੋਰਟ ਨਹੀਂ ਉਹਨਾਂ ਦੀ ਪਟਿਆਲੀ ਆ ਕਿ ਆ ਭਾਈ ਸਾਹਿਬ ਦੀ ਇਹ ਉੱਥੇ ਮੌਕੇ ਤੇ ਹੋ ਗਈ ਸਾਡੇ ਭਾਬੇ ਦੇ ਇਥੋਂ ਪਹਿਲੀ ਪਹੁੰਚ ਗਏ ਸਾਰੇ ਜਣੇ ਭਰਾ ਸੀ ਤੁਹਾਨੂੰ ਕਿਵੇਂ ਪਤਾ ਲੱਗਾ ਵਾ ਐਕਸੀਡੈਂਟ ਹੋਇਆ ਮੈਨੂੰ ਮਰੇ ਪਤੇ ਜਿਹੜਾ ਫੋਨ ਆਇਆ ਜੀ ਕਿਹਨਾਂ ਚਾਹੀ ਕਿੱਥੋਂ ਮੈਂ ਬੇਟੇ ਮੈਂ ਘਰ ਹੀ ਆਂ ਕਦਾ ਫਟਾਫਟ ਬਾਹਰ ਨਿਕਲੋ ਕਹਿੰਦਾ ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡਾਡੀ ਉਹਨੇ ਕਹਿੰਦਾ ਬਹੁਤ ਸੀਰੀਅਸ ਹੈ ਮੈਨੂੰ ਨਹੀਂ ਦੱਸਿਆ ਕੀ ਹੋਇਆ ਕਿ ਨਹੀਂ ਮੈਂ ਕਿੱਥੇ ਹੋਇਆ ਮੈਂ ਇਹ ਗੱਡੀ ਗੱਡੀ ਨਾਲ ਨਾਲ ਤੇ ਜਾਇਆ ਮੈਂ ਇਹਨੂੰ ਘਰੇ ਭੇਜਾਂ ਮੈਂ ਤੂੰ ਘਰੇ ਜਾ ਮੈਂ ਜਾਨਾ ਤੇ ਮੇਰੇ ਨਾਲ ਮੇਰੇ ਦੋਸਤ ਵੀ ਉਹਨੂੰ ਮੈਂ ਨਾਲ ਲੈ ਗਿਆ ਜਾਂਦੀ ਦੇਖੇ ਆ ਉਹਡੀ ਵਾਲੇ ਨੇ ਨਸ਼ਾ ਕੀਤਾ ਹੈ ਦੀ ਬੋਤਲ ਬੋਤਲ ਵਗੈਰਾ ਗੱਡੀ 'ਚ ਮਿਲੀ ਹੈ ਅਤੇ ਇਹ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਤੇ ਸਮਝਾ ਵਗੈਰਾ ਵੀ ਪਈਆਂ ਲੱਗਦੇ ਅਤੇ ਆਪਣੀ ਸਟਿਪ ਨੇ ਵੀ ਟਾਇਰ ਨੇ ਟਾਟੂਰ ਫਟੇ ਹੋਏ ਸੀ ਰਨਿੰਗ ਬੁਰਾ ਜਿਵੇਂ ਮੈਸੇਜ ਆ ਗਿਆ ਲੱਭਾਇਆ ਤੇ ਤੁਹਾਨੂੰ ਨਹੀਂ ਪਤਾ ਇਹ ਗੱਲ ਦਾ ਤੇ ਗੱਡੀ ਦੇ ਨਿੱਤੇ ਹੀ ਮਾਰਿਆ ਕਿ ਉਹਨੇ ਇਹਨੂੰ ਮੌਕੇ ਤੇ ਪੁਲਿਸ ਵਾਲੇ ਲੈ ਵੀ ਗਏ ਤੁਹਾਡੀ ਭਾਬੀ ਵਿੱਚ ਪਈ ਦੀ ਅਸੀਂ ਸਮੇਂ ਖੁਦ ਆਪ ਲੱਗੇ ਗਏ ਉਹਨਾਂ ਨੂੰ ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਮੂਲੈਂਸ ਭੇਜੇ ਸੰਤਾ ਇਹਨਾਂ ਬਾਅਦ ਚ ਬਦਲ ਲੱਗੇ ਵੀ ਜੱਡੀ ਡੈਥ ਵਰਡ ਹੋ ਗਿਆ ਉਹ ਵੀ ਮੁੰਡਾ 90 ਪੁਲਿਸ ਵਾਲੇ ਛੱਡ ਗਏ ਵੀ ਉਹਨਾਂ ਨੂੰ ਕੋਈ ਸਾਡੇ ਉਰੀ ਲੈ ਪਰ ਲਾਪਰਵਾਹੀ ਰਹੀ ਉਹਨੂੰ ਕੋਲ ਲੱਤਾਂ ਕੋਲ ਉਹਨੂੰ ਡਟਾਉਣ سپورਟ ਨਹੀਂ ਉਹਨਾਂ ਦੀ ਪਟਿਆਲੀਆ ਕਿ ਹੋਈ ਆ ਭਾਈ ਸਾਹਿਬ ਦੀ ਇਹ ਉੱਥੇ ਮੌਕੇ ਤੇ ਹੋ ਗਈ ਜੀ ਸਾਡੇ ਭਾਬੇ ਦੇ ਇਹ ਤੋਂ ਪਹਿਲੀ ਗੋਤ ਹੀ ਸਾਰੇ ਜਣੇ